ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਆਪਣੇ Facebook page, YouTube channel Inder Bega ਤੇ। ਅੱਜ ਦੀ ਬਾਈ ਜਿਹੜੀ ਵੀਡੀਓ ਆ, ਪਿੰਡ ਲਹਿਰਾ ਬੇਗਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਵੀਡੀਓ ਦੇ ਵਿੱਚ ਬਾਈ ਤੁਹਾਨੂੰ ਇੱਕ ਆਪਾਂ ਤੋਕੜ ਗੱਭਣ ਗਾਂ ਦਿਖਾ ਰਹੇ ਹਾਂਗੇ। ਕਿੰਨੇ ਚਿਰ ਦੀ ਗੱਭਣ ਆ ਗਈ, ਕਿੰਨਾ ਦੁੱਧ ਆ, ਸਾਰੀ ਡਿਟੇਲ ਆ ਜਿਹੜੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਬਾਈ ਜਸਪ੍ਰੀਤ ਸਿੰਘ ਜੱਸੂ ਦੇ ਘਰ ਦੇ ਵਿੱਚੋਂ ਵੀਡੀਓ ਬਣਾ ਰਹੇ ਹਾਂ। ਬਾਈ ਨੇ ਵਪਾਰ ਦਾ ਕੰਮ ਆ ਜਿਹੜਾ ਕਰਿਆ ਹੋਇਆ ਹੈਗਾ, ਨਗ ਲੈ ਕੇ ਆਉਂਦਾਗਾ, ਨਾਲ ਨਾਲ ਪਸ਼ੂ ਦੁੱਧ ਤੇ ਵੀ ਲਾਏ ਹੋਏ ਆ, ਪਿੱਛੇ ਬਾਈ ਦੇ ਪਸ਼ੂ ਖੜੇ ਹੈਗੇ। ਇਹ ਬਾਈ ਨੇ ਗਾਂ ਲੈ ਕੇ ਆਂਦੀ ਆ ਤੇ ਵੇਚਣ ਵਾਸਤੇ ਲੈ ਕੇ ਆਏਗਾ। ਪਹਿਲਾਂ ਤੁਹਾਨੂੰ ਆਪਾਂ ਗਾਂ ਤੋਰ ਕੇ ਦਿਖਾਉਣੇ ਆਗੇ, ਫਿਰ ਇਹ ਤੋਂ ਬਾਈ ਦੀ ਆਪਾਂ ਡਿਟੇਲ ਪੁੱਛਾਂਗੇ। ਖੋਲਾ ਬਾਈ ਜੱਸੂ, ਲੈ ਜਾ ਇੱਧਰ ਲੈ ਜਾ। ਕੱਦ ਕਾਠੀ ਚੰਗੀ ਆ ਗਈ ਬਾਈ, ਦਰਮਿਆਨੇ ਚ ਆਉਂਦੀ ਆ, ਕੋਈ ਬਾਹਲਾ ਵੱਡਾ ਕੱਦ ਨਹੀਂ ਆਪਾਂ ਕਹਿ ਸਕਦੇ। ਥਾਂਲੇ ਵੀ ਦੀ ਸਾਫ਼ ਆ ਗਈ। ਮੋੜ ਲਾ ਬਾਈ ਜੱਸੂ, ਇੱਧਰ ਹੀ ਮੋੜ ਲੈ। ਕ੍ਰਾਸ ਬਰੀਡ ਦੇ ਵਿੱਚ ਪੈਂਦੀ ਹੈਗੀ। ਕੱਦ ਦਾ ਅੰਦਾਜ਼ਾ ਤੁਸੀਂ ਲਾ ਲਓ। ਬਾਕੀ ਜਿਹੜਾ ਬਾਈ ਜੱਸੂ ਦਾ ਕੱਦ ਆ, ਉਹ ਥੋੜਾ ਜਿਹਾ ਵੱਡਾ ਹੈਗਾ ਤੇ ਦਰਮਿਆਨੇ ਕੱਦ ਦੀ ਆਪਾਂ ਜਿਹੜੀ ਗਾਂ ਕਹਿ ਸਕਦੇ ਆਂਗੇ। ਥੋੜਾ ਜਿਹਾ ਐਂ ਲੱਗਿਆ ਜਿਵੇਂ ਲੰਗ ਮਾਰਦੀ ਹੁੰਦੀ ਹੈਗੀ। ਕੀ ਹਾਲ ਆ ਜੱਸੂ?
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਆ?
ਹਾਂ, ਵਧੀਆ ਜੀ।
ਤੇ ਨਾਂ ਦੱਸ ਪਹਿਲਾਂ ਪੂਰਾ ਆਪਦਾ,
ਨਾਂ ਜਸਪ੍ਰੀਤ ਜੀ, ਪਿੰਡ ਲਹਿਰਾ ਬੇਗਾ, ਜਿਲ੍ਹਾ ਬਠਿੰਡਾ ਜੀ।
Mobile number.
Mobile number ਸਤਾਨਵੇਂ ਅੱਠ ਸੌ ਛੇ ਬਵੰਜਾ ਸੱਤ ਸੌ ਤੇਤੀ।
ਠੀਕ ਆ। ਕੀ ਡਿਟੇਲ ਆ ਬੈਠ ਦੀ?
ਡਿਟੇਲ ਇਹ ਤਿੰਨ ਮਹੀਨਿਆਂ ਦੀ ਗੱਭਣ ਆਈ।
ਠੀਕ ਆ।
ਉੱਥੋਂ ਆਪਾਂ ਅੱਠ ਕਿਲੋ ਚੋ ਕੇ ਲਿਆਂਦਾ ਦੁੱਧ, ਤੇ ਹੁਣ ਇਹ ਛੇ ਕਿਲੋ ਦੁੱਧ ਦੇਈ ਜਾਂਦੀ ਹੈ ਜੀ।
ਠੀਕ ਆ। ਠੀਕ ਆ। ਆਪਾਂ ਅੱਠ ਕਿਲੋ ਤੇ ਲੈ ਕੇ ਆਂਦੀ ਆ ਮੰਨ ਲਓ ਤੁਹਾਡੇ ਘਰੇ ਆ ਕੇ, ਚਲੋ ਮਾੜਾ ਮੋਟਾ ਘਟ ਜਾਂਦਾ ਪਸ਼ੂ ਆ ਕੇ।
ਹਾਂ, ਵਪਾਰ ਦਾ ਕੰਮ ਹੈ ਜੀ ਆਪਣਾ। ਹਾਂ, ਇੱਕ ਪਸ਼ੂ ਲਿਆਉਣਾ ਵਿਕ ਜਾਂਦਾ, ਫਿਰ ਆਪਾਂ ਲਿਆਉਣੇ ਐ ਕਰਦੇ ਹਾਂ ਜੀ।
ਠੀਕ ਠੀਕ। ਇੱਕ ਵਾਰੀ ਤੋਰੀ ਲੰਗ ਜਾ ਕੇ ਮਾਰਦੀ ਸੀ ਪੈਰ ਤੋਂ।
ਲੰਘ ਇੱਕ ਤਾਂ ਜੀ ਟੈਂਪੂ 'ਚ ਮਾੜਾ ਜਿਹਾ ਪੈਰ ਜਾ ਹੋਇਆ, ਇੱਕ ਨਹੁੰ ਕਟਾਉਣ ਵਾਲੇ ਆ ਜੀ ਇਹਦੇ।
ਅੱਛਾ, ਨੌਹਾਂ ਦਾ ਕਰਕੇ ਮਾਰਦੇ ਜਾਣੀ ਕਿ।
ਹੁਣ ਟੈਂਪੂ 'ਚ ਲਾਹੀ ਹੈ ਨਾ, ਮਾੜਾ ਜਿਹਾ ਖੱਬਾ ਜਿਹਾ ਖਾ ਗਈ ਇਹ।
ਠੀਕ ਹੈ, ਜਿਹੜੀ ਊਂ ਨਹੀਂ ਕੋਈ ਦਿੱਕਤ ਹੈਗੀ, ਕਿਉਂ ਆਪਣਾ ਫਰਜ਼ ਬਣਦਾ ਵੀਡੀਓ ਦੇ ਵਿੱਚ ਦੱਸਣ ਦਾ, ਕਿਉਂਕਿ ਜਿਹੜਾ ਪਰਲਾ ਪੈਰ ਆ ਥੋੜਾ ਜਿਹਾ, ਜਿਵੇਂ ਬਾਈ ਕਹਿੰਦਾ ਕਿ ਮੋੜਦਾ ਦਬਦੀ ਹੈ ਜ਼ਰੂਰ ਹੈਗੀ, ਜਾਂ ਤਾਂ ਨਹੁੰ ਲਹਾਉਣ ਵਾਲਾ ਜਾ ਕੇ ਕੋਈ ਡਾਲੇ ਤੇ ਲੱਗ ਗਿਆ, ਫਿਰ ਆਪਾਂ ਕਹਿੰਦੇ ਆ ਬਾਈ ਥਾਂਲੇ ਵੀ ਦੀ ਸਾਫ਼ ਆ ਗਈ।
ਹਾਂ,
ਕੱਲਾ ਕੱਲਾ ਜਿਹੜਾ ਥਾਣਾ ਗਾ ਗੈਪ ਦੇ ਵਿੱਚ ਲੱਗਿਆ ਹੋਇਆ ਹੈਗਾ, ਪਿੱਛੋਂ ਤੁਸੀਂ ਚੈੱਕ ਕਰ ਲਓ। ਤੇ ਕੀ ਡਿਟੇਲ ਆਪਾਂ ਡਿਮਾਂਡ ਕਰਦੇ ਆ ਬਾਈ ਜੱਸੂ ਦੀ?
ਮੁੱਲ ਪੰਜਾਹ ਹਜ਼ਾਰ ਹੈ ਜੀ, ਮੌਕੇ ਤੇ ਮਾਨਤਾਨ ਕਰਦਾ ਜੀ।
ਠੀਕ ਆ, ਪੰਜਾਹ ਹਜ਼ਾਰ ਆ ਬਾਈ ਨੇ ਮੁੱਲ ਕੀਤਾਗਾ। ਤੇ ਧਾਰਾਂ ਤਾਂ ਆਪਾਂ ਦੀ ਓਕੇ ਹੈਗੀ, ਕੋਈ ਫੋਟ ਛਾਂਗ?
ਧਾਰਾ ਤਾਂ ਭੌਕੇ ਹੀ ਬਸ ਕਿ ਦੋ ਦਿਨ ਚੋਕੇ ਦੇ ਆਪਣੇ ਘਰ ਦੀ ਤਸੱਲੀ ਆ ਆਪਣੀ, ਤਾਂ ਬਾਹਰ ਕੇ ਬਾਹਰ ਹੋ ਗਈ ਆਪਣੀ ਫਿਰ ਕੋਈ ਤਸੱਲੀ ਨਹੀਂ।
ਠੀਕ ਆ, ਮਤਲਬ ਪੂਰ ਸ਼ਰਲਾ ਤਾਂ ਕੋਈ ਨਹੀਂ ਥਾਂ ਦੇ ਵਿੱਚ।
ਹਾਂ, ਆਪਣੇ ਘਰ ਦੀ ਤਸੱਲੀ ਆ ਜੀ।
ਠੀਕ ਆ।
ਤਾਂ ਦੋ ਡੰਗ ਚੋ ਕੇ ਲੈ ਜਾਓ ਬੇਸ਼ੱਕ ਜੀ।
ਵੀਰ ਕਹਿੰਦਾ ਵੀ ਦੋ ਡੰਗ ਤਿੰਨ ਡੰਗ ਚੋ ਕੇ ਲਿਜਾ ਸਕਦਾਗਾ। ਤੇ ਜਿਹੜੇ ਵੀ ਵੀਰ ਨੂੰ ਨਗ ਪਸੰਦ ਆਉਂਦਾ, ਵੀਰ ਨਾਲ ਸੰਪਰਕ ਕਰ ਲਿਓ। ਜੇਕਰ ਤੁਸੀਂ ਵੀ ਕੋਈ ਆਪਣੇ ਤੋਂ ਇਹੋ ਜਿਹੀ ਵੀਡੀਓ ਬਣਾਉਣੀ ਚਾਹੁੰਦੇ ਹੋ ਤਾਂ ਆਪਣਾ ਮੋਬਾਈਲ ਨੰਬਰ ਆ ਜੀ ਸਤਾਨਵੇਂ ਅੱਠ ਸੌ ਨੌ ਜ਼ੀਰੋ ਛਪੰਜਾ ਤਰਵੰਜਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਧੰਨਵਾਦ ਸਾਰੇ ਵੀਰਾਂ ਦਾ।